Nahar Punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਿੰਡ ਪਸਵਾਲਾਂ ਵੱਲੋਂ ਜਿਹੜਾ ਅੱਜ ਅ, ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ ਤੇ ਉਹਦੀ ਤੁਹਾਨੂੰ ਅੱਜ ਅਸੀਂ ਵੀਡੀਓ ਦਿਖਾਉਂਦੇ ਹਾਂ ਕਿ ਇਹ ਭੈਣੀ ਪਸਵਾਲਾਂ ਤੋਂ ਚੱਲਦਾ ਹੋਇਆ ਮੀਲਮਾ, ਵੱਡੇ ਸਿੱਧਵਾਲ ਤੇ ਹੁਣ ਜੱਗਵਾਲ ਪਹੁੰਚ ਚੁੱਕਾ। ਇਹ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਜਿਹੜੀ ਆ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ। ਅ, ਦੇਖੋ ਲਾਈਵ। ਇਹ ਹਰ ਸਾਲ ਇਹ ਨਗਰ ਕੀਰਤਨ ਜਿਹੜਾ ਕੱਢਿਆ ਜਾਂਦਾ ਵਾ, ਕਿਉਂਕਿ ਐਤਕੀ ਛੇ ਜਨਵਰੀ ਨੂੰ ਅ, ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ, ਉਹਦੇ ਸੰਬੰਧ ਵਿੱਚ ਜਿਹੜੀ ਆ ਸੋ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ। ਅ, ਦੇਖੋ ਲਾਈਵ।
ਨਹੀਂ ਤਾਂ ਸਰਕਾਰ ਧੱਕੇ ਨਾਲ ਤੁਹਾਡੇ ਕੋਲੋਂ ਆ ਰਹਿੰਦਾ ਪਾਣੀ ਵੀ ਲੈ ਜਾਂਦੀ ਸੀ। ਹੋ ਜਾਣਾ ਚਾਹੀਦਾ। ਉੱਥੇ ਬੋਲਿਆ ਸੀ ਲੱਖਾ ਸਿਧਾਣਾ।
ਤੇ ਇੱਥੇ ਜਿਹੜੀਆਂ ਸ਼ਹੀਦਾਂ ਦੀਆਂ ਜਿਹੜੀਆਂ ਉਹ ਝਲਕੀਆਂ ਜਿਹੜੀਆਂ ਦਿਖਾਈਆਂ ਗਈਆਂ ਤੇ ਕਿਵੇਂ ਜਿਹੜਾ ਵਾ ਉਹ ਖੋਪੜੀ ਲਾਈ ਜਾ ਰਹੀ ਆ।
ਮਰਿਆ
ਕਿਸਮਤ ਊਠ ਜਿਹੜਾ ਕਰਤੱਵ ਕਰਦਾ ਹੋਇਆ, ਭੰਗੜਾ ਪਾਉਂਦਾ ਹੋਇਆ, ਦੇਖੋ ਲਾਈਵ, ਬੜਾ ਹੀ ਸੋਹਣਾ ਜਿਹੜਾ ਵਾ ਕਰਤੱਵ ਕਰ ਰਿਹਾ ਊਠ। ਕਿੰਨੀ ਸੋਹਣੀ ਚਾਲ ਔਰ ਭੰਗੜਾ ਪਾਉਂਦਾ ਹੈ ਢੋਲ ਦੀ ਤਾਲ ਤੇ।
ਤੇ ਨਗਰ ਕੀਰਤਨ ਬਹੁਤ ਵਧੀਆ ਚੱਲਣ ਡਿਆ, ਮਹਾਰਾਜ ਕਿਰਪਾ ਕਰੇ, ਬਹੁਤ ਵਧੀਆ ਕੀਰਤਨ ਆ ਰਿਹਾ ਜੀ।
ਦੇਖੋ ਲਾਈਵ, ਜਿਵੇਂ ਬਾਬਾ ਦੀਪ ਸਿੰਘ ਨੇ ਆਪਣਾ ਸਿਰ ਵਢਾ ਕੇ ਹੱਥ ਵਿੱਚ ਫੜ ਕੇ ਲੜਦੇ ਰਹੇ ਸੀ, ਉਹਦੀ ਝਲਕ।
ਸਾਡੀ ਹੀ ਕੌਮ ਪਰਖਣੀ ਹੁੰਦੀ।
ਦੇਖੋ ਫੌਜੀ ਬੈਂਡ, ਨਿਹੰਗਾਂ ਦਾ ਬੈਂਡ ਜਿਹੜਾ ਬੜਾ ਸੋਹਣਾ ਕਰਤੱਵ ਕਰਦਾ ਹੋਇਆ। ਪੰਜ ਪਿਆਰੇ ਇਸ ਨਗਰ ਕੀਰਤਨ ਦੀ ਅਗਵਾਈ ਕਰਦੇ ਹੋਏ।
ਜਿਹੜੀ ਪੰਜ ਪਿਆਰੇ ਵਾਲੀ ਟਰਾਲੀ ਹੈ, ਇਹ ਤੁਰੇ ਚੱਲੋ, ਕਿਉਂਕਿ ਘੁੰਮ ਕੇ ਆਉਣਾ ਉੱਪਰ ਦੀ ਤੁਰੇ ਚੱਲੋ ਤੁਸੀਂ।
ਇਹ ਸਵਾਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ 'ਚ ਮੌਜੂਦ। ਦੇਖੋ ਲਾਈਵ।
ਉਹ ਜਿਨ੍ਹਾਂ ਤੇਰਾ ਨਾਮ ਜਪਿਆ, ਜਿਨ੍ਹਾਂ ਤੇਰਾ ਨਾਮ ਜਪਿਆ,
ਸੇਵਾਦਾਰ ਪਿੱਛੇ ਚੱਲਦੇ ਹੋਏ।
ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਤੇਰੇ ਨਾਮ
ਦੇਖੋ ਲਾਈਵ।
ਛੱਡਿਆ ਚੰਦਰਾ ਛੇ ਕੋਸੀ।
ਰਾਜਨਾਥ ਇਹ ਹਾਥੀ ਦੀ ਸਵਾਰੀ ਵੀ ਜਿਹੜੀ ਆ ਨਗਰ ਕੀਰਤਨ ਦੇ ਅੱਗੇ ਅੱਗੇ ਚੱਲ ਰਹੀ ਆ। ਦੇਖੋ ਲਾਈਵ। ਦੇਖੋ ਲਾਈਵ। ਇਸ ਮੌਕੇ ਤੇ ਜਿਹੜਾ ਜਹਾਜ਼ ਰਾਹੀਂ ਜਿਹੜੀ ਆ ਉਹ ਅਹ, ਆਹ, ਆਹ, ਜਿਹੜੀ ਆ ਉਹ ਫੁੱਲਾਂ ਦੀ ਵਰਖਾ ਕੀਤੀ ਜਾਵੇਗੀ। ਅ, ਦੇਖੋ ਲਾਈਵ। ਨਗਰ ਕੀਰਤਨ ਦਾ ਸਵਾਗਤ ਕਰਦੀ ਹੋਈ ਜਾਗੋਵਾਲ ਦੀ ਸੰਗਤ। ਕਠਾਣਿਆਂ ਦੀ ਸੰਗਤ ਤੇ ਜਾਗੋਵਾਲ ਦੀ ਰੱਡੇ ਦੀ ਸੰਗਤ ਨੇ ਇਹ ਇਹਨਾਂ ਦੀ ਸਵਾਗਤ ਵਾਸਤੇ ਲੰਗਰ ਵੀ ਲਗਾਇਆ ਹੋਇਆ। ਦੇਖੋ ਲਾਈਵ। ਡਾਕਟਰ ਸਾਹਿਬ ਸਵਾਗਤ ਵਾਸਤੇ ਖੜੇ ਨੇ ਪੰਜ ਪਿਆਰਿਆਂ ਦਾ। ਦੇਖੋ ਲਾਈਵ। ਰੋਕ ਰੋਕ ਕੇ ਜਿਹੜਾ ਲੰਗਰ ਛਕਾਇਆ ਜਾ ਰਿਹਾ। ਲੋਕ ਗੁਰੂ ਗ੍ਰੰਥ ਸਾਹਿਬ ਦਾ ਦਰਸ਼ਨ ਕਰਦੇ ਹੋਏ ਅਤੇ ਪ੍ਰਸਾਦ ਲੈਂਦੇ ਹੋਏ ਔਰ ਮੱਥਾ ਟੇਕਦੇ ਹੋਏ।
ਜਾਮ ਲੱਗ ਜਾਣਾ ਜੇ ਪਿੱਛੇ ਟ੍ਰੈਫਿਕ ਨਾ ਲੰਘਾਇਓ। ਤੇ ਸੰਗਤ ਨੂੰ ਬੇਨਤੀ ਹੈ ਭਾਈ, ਜੇ ਜਲ ਪਾਣੀ ਮਿਲਦਾ ਛਕ ਲਓ ਤੇ ਹੌਲੀ ਹੌਲੀ ਚਾਲੇ ਜਿਹੜੇ ਆ ਪਾਈ ਚੱਲੋ। ਜਿਹੜੇ ਅੱਗੇ ਉਹਨਾਂ ਨੂੰ ਬੇਨਤੀ ਹੈ ਪਿੱਛੇ ਤੁਰੇ ਚੱਲੋ। ਤਾਂ ਮਹਾਰਾਜ ਦੀ ਪਾਲਕੀ ਜਿਹੜੀ ਹੈ ਉਹ ਅੱਗੇ ਜਾਣੀ ਹੈ, ਫੇਰ ਟ੍ਰੈਫਿਕ ਲੰਘਾਓ।
ਸੇਵਾਦਾਰ ਬਣਾਉਂਦੇ ਹੋਏ।
ਨਗਰ ਜਾਗੋਵਾਲ ਦੀ ਸੰਗਤ ਹੈ, ਕਠਾਣਿਆਂ ਦੀ ਸੰਗਤ ਹੈ, ਜਿਹੜੀ ਹਰ ਸਾਲ ਮਿਲ ਕੇ ਲੰਗਰ ਤੁਸੀਂ ਲਾਉਂਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਗੁਰਦੁਆਰਾ ਪ੍ਰਬੰਧਕ ਕਮੇਟੀ ਭੈਣੀ ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਇਸ ਮੌਕੇ ਤੇ ਜਿਹੜਾ ਵਾ ਜਹਾਜ਼ ਰਾਹੀਂ ਜਿਹੜੀ ਫੁੱਲਾਂ ਦੀ ਵਰਖਾ ਕੀਤੀ ਗਈ। ਦੇਖੋ ਲਾਈਵ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।
ਪਿੰਡ ਆਪਣਾ ਹੀ ਹੈ।